ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard Tv, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਦੇ ਵਿੱਚ ਕਿਸੇ ਖਾਸ ਦੇ ਨਾਲ ਮੁਲਾਕਾਤ ਕਰਵਾਉਂਦੇ ਹਾਂ ਤੇ ਖਾਸ ਵਿਸ਼ੇ ਦੇ ਉੱਤੇ ਜਾਣਕਾਰੀ ਸਾਂਝੀ ਕਰਦੇ ਹਾਂ। ਅੱਜ ਦੇ ਸਾਡੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਇੰਟਰਨੈਸ਼ਨਲ ਕਬੱਡੀ ਸੈਮੀਨਾਰ ਨੂੰ ਲੈ ਕੇ। ਇਸ ਸੰਬੰਧੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋਵੋਗੇ ਤਾਂ ਜ਼ਰੂਰ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ 6473667777। ਪੰਜਾਬ ਦੇ ਵਿੱਚ ਜਿਹੜਾ ਇਹ ਕਬੱਡੀ ਸੈਮੀਨਾਰ ਕਰਵਾਇਆ ਜਾ ਰਿਹਾ ਹੈ ਤੇ ਇਸ ਦੇ ਬਾਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਕਿ ਕਦੋਂ ਹੋ ਰਿਹਾ ਹੈ ਤੇ ਇਸ ਦੇ ਵਿੱਚ ਕੀ ਕੀ ਹੋਵੇਗਾ ਸੈਮੀਨਾਰ ਦੇ ਵਿੱਚ, ਸਭ ਦੇ ਬਾਰੇ ਗੱਲਬਾਤ ਕਰਨ ਦੇ ਲਈ ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਰਦਾਰ ਅਜੈਬ ਸਿੰਘ ਚੱਠਾ ਜੀ ਤੇ ਨਾਲ ਡਾਕਟਰ ਸੰਤੋਖ ਸਿੰਘ ਸੰਧੂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਦੋਹਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਜੀ। ਤੇ ਅਜੈਬ ਚੱਠਾ ਸਾਹਿਬ, ਤੁਹਾਡੇ ਤੋਂ ਸ਼ੁਰੂਆਤ ਕਰਨਾ ਚਾਹਾਂਗੇ ਪ੍ਰੋਗਰਾਮ ਦੀ ਕਿ ਅਕਸਰ ਤੁਹਾਡੇ ਨਾਲ ਜਦੋਂ ਮੁਲਾਕਾਤ ਕਰਦੇ ਹਾਂ ਤਾਂ ਗੱਲਬਾਤ ਕਰਦੇ ਹੁੰਦੇ ਹਾਂ ਵਰਲਡ ਪੰਜਾਬੀ ਕਾਨਫਰੰਸ ਨੂੰ ਲੈ ਕੇ। ਤੁਹਾਡੇ ਵੱਲੋਂ ਪੰਜਾਬੀ ਦਾ ਮਿਆਰ ਉੱਚਾ ਚੁੱਕਣ ਦੀ ਹੈ ਨਾ ਅਨੇਕਾਂ ਹੀ ਉਪਰਾਲੇ ਕੀਤੇ ਜਾਂਦੇ ਨੇ ਤੇ ਹੁਣ ਇਸ ਵਾਰ ਤੁਹਾਡੇ ਵੱਲੋਂ ਜਿਹੜਾ ਇੰਟਰਨੈਸ਼ਨਲ ਕਬੱਡੀ ਸੈਮੀਨਾਰ ਕਰਵਾਇਆ ਜਾ ਰਿਹਾ, ਤਾਂ ਇਹ ਖਿਆਲ ਹੈ ਮਨ ਦੇ ਵਿੱਚ ਕਿਸ ਤਰ੍ਹਾਂ ਆਇਆ?
ਮੈਂ ਨਾ ਗੁਰਜੀਤ ਜੀ, 2 ਕੁ ਮਹੀਨੇ ਪਹਿਲਾਂ ਮੈਂ ਇੰਗਲੈਂਡ ਗਿਆ ਸੀਗਾ।
ਜੀ।
ਉੱਥੇ ਸਰਜੀਤ ਸਿੰਘ ਸੈਦੋਵਾਲੀਆ ਜਿਹੜੇ ਕਬੱਡੀ ਖੇਡਣ ਆਏ ਸੀ, 74 ਚ ਪਹਿਲੀ ਟੀਮ ਆਈ ਸੀਗੀ, ਮੇਰੀ ਉਹਨਾਂ ਨਾਲ ਗੱਲ ਹੋਈ ਕਬੱਡੀ ਦੀ ਗੱਲ, ਤੇ ਉਹ ਮੈਂ ਕਿਹਾ ਪਤਾ ਕਰੀਏ ਵੀ ਇਹ ਇੰਟਰਨੈਸ਼ਨਲ ਮੈਚ ਕਦੋਂ ਹੋਣੇ ਸ਼ੁਰੂ ਹੋਏ।
ਜੀ। ਓਕੇ।
ਤੇ ਤਾਂ ਕਰਕੇ ਮੇਰੇ ਮਨ 'ਚ ਆਇਆ ਕੋਈ ਅਲੱਗ-ਅਲੱਗ ਲੋਕਾਂ ਦੇ ਵੱਖਰੇ ਵੱਖਰੇ ਵਿਚਾਰ ਤਾਂ ਹੋ ਸਕਦੇ ਹੈਗੇ ਆ, ਇੱਕ ਯੂਨੈਨਿਮਸਲੀ ਓਪੀਨੀਅਨ ਜੀ ਬਣ ਜਾਵੇ ਵੀ ਇਹ ਅੰਤਰਰਾਸ਼ਟਰੀ ਮੈਚ ਕਦੋਂ ਹੋਣੇ ਸ਼ੁਰੂ ਹੋਏ ਹੈਗੇ ਆ।
ਜੀ।
ਸਮਝੋ 2 ਕੁ ਮਹੀਨੇ ਪਹਿਲਾਂ ਹੀ ਮੇਰੇ ਦਿਮਾਗ ਵਿੱਚ ਆਈ ਹੈਗੀ ਆ, ਤੇ ਉਦੋਂ ਬਾਅਦ ਵਿੱਚ ਅਸੀਂ ਇਹ ਗੱਲ ਸ਼ੁਰੂ ਕੀਤੀ ਹੈਗੀ ਆ ਤਾਂ ਕਿ ਅਸੀਂ ਸੈਮੀਨਾਰ ਕਰੀਏ।
ਜੀ, ਤੇ ਸੰਧੂ ਸਾਹਿਬ, ਤੁਹਾਡਾ ਕੀ ਰਿਐਕਸ਼ਨ ਸੀ ਜਦੋਂ ਪਤਾ ਲੱਗਿਆ ਕਿ ਇਹ ਸੈਮੀਨਾਰ ਹੋਣ ਵਾਲਾ ਹੈ?
ਬਿਲਕੁਲ ਜੀ, ਕਬੱਡੀ ਨੂੰ ਅਸੀਂ ਹਮੇਸ਼ਾ ਸਾਰੀਆਂ ਗੇਮਾਂ ਦੀ ਮਾਂ ਕਹਿੰਦੇ ਹੈਗੇ, ਮਾਂ ਖੇਲ ਕਬੱਡੀ ਇਸੇ ਕਰਕੇ ਕਹਿੰਦੇ ਹੈਗੇ ਆ।
ਜੀ। ਹੂੰ।
ਤੇ ਜਿਹੜੇ ਬੰਦੇ ਨੇ ਕਬੱਡੀ ਨਹੀਂ ਖੇਲੀ ਜਾਂ ਭਲਵਾਨੀ ਨਹੀਂ ਕੀਤੀ, ਕਿਉਂਕਿ ਇਹ ਦੋਨੀ ਗੇਮਾਂ ਜਿਹੜੀਆਂ ਹੈਗੀਆਂ ਇਹ ਜ਼ੋਰ ਦੀਆਂ ਆ, ਤੇ ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਤਾਂ ਉਹਨੂੰ ਐਥਲੀਟ ਹੀ ਨਹੀਂ ਸਮਝਦੇ ਜਿਹੜਾ ਕਬੱਡੀ ਜਾਂ ਭਲਵਾਨੀ ਨਹੀਂ ਕੀਤੀ।
ਹੂੰ। ਜੀ। ਹੂੰ। ਹੂੰ। ਜੀ।
ਔਰ ਜਦੋਂ ਇਹ ਵਿਸ਼ਾ ਆਇਆ ਸਾਡੇ ਪਾਸ, ਅਸੀਂ ਦੇਖਿਆ ਕਿ ਕਬੱਡੀ ਵੀ ਬਹੁਤ ਸਾਰੀ ਹੋ ਰਹੀ ਆ।
ਹੂੰ। ਹੂੰ।
ਕਬੱਡੀ ਜਿਹੜੀ ਹੈਗੀ ਆ ਇਹ ਪਿੰਡਾਂ ਸ਼ਹਿਰਾਂ ਤੋਂ ਉੱਠ ਕੇ ਅੰਤਰਰਾਸ਼ਟਰੀ ਪੱਧਰ ਤੇ ਪਹੁੰਚ ਗਈ ਆ, ਤੇ ਪਰ ਇਹਦੇ ਤੇ ਅੱਜ ਤੱਕ ਵੀ ਕੋਈ ਸੈਮੀਨਾਰ ਜਾਂ ਕੋਈ ਕਾਨਫਰੰਸ ਨਹੀਂ ਹੋਈ।
ਹੂੰ। ਜੀ। ਬਿਲਕੁਲ।
ਮੈਚ ਬਹੁਤ ਵੱਡੇ ਹੋਏ ਆ, ਸਾਰਾ ਕੁਝ ਹੋਇਆ, ਤੇ ਅਸੀਂ ਸੋਚਿਆ ਕਿ ਇਹਦੀਆਂ ਜਿਹੜੀਆਂ ਬਰੀਕੀਆਂ ਆ ਉਹਨੂੰ ਸਮਝਣ ਲਈ, ਇਹਦੀ ਬੈਕਗ੍ਰਾਉਂਡ ਸਮਝਣ ਲਈ ਇੱਕ ਸੈਮੀਨਾਰ ਜ਼ਰੂਰ ਕਰਾਇਆ ਜਾਵੇ, ਜਿਹਦੇ ਵਿੱਚ ਅਸੀਂ ਲਿਟਰੇਰੀ ਤੌਰ ਤੇ ਲਿਖਿਆ ਵੀ ਜਾਵੇਗਾ ਔਰ ਸਮਝਿਆ ਵੀ ਜਾਵੇਗਾ।
ਹੂੰ। ਜੀ। ਜੀ। ਹੂੰ। ਹੂੰ। ਓਕੇ। ਓਕੇ, ਤੇ ਚੱਠਾ ਸਾਹਿਬ, ਇਹ ਸੈਮੀਨਾਰ ਜਿਹੜਾ ਕਿੱਥੇ ਹੋ ਰਿਹਾ ਤੇ ਕੀ ਡੇਟਸ ਹੋਣ ਵਾਲੀਆਂ ਇਹਦੀਆਂ?
ਇਹ ਜਿਹੜਾ ਪੰਜਾਬ ਦੇ ਵਿੱਚ 7 ਤੇ 8 ਫਰਵਰੀ 2026 ਨੂੰ ਗੁਰੂ ਨਾਨਕ ਨੈਸ਼ਨਲ ਕਾਲਜ ਨਕੋਦਰ, ਉਹਨਾਂ ਦੀ ਪ੍ਰਬੰਧਕ ਕਮੇਟੀ ਗੁਰਪ੍ਰੀਤ ਸਿੰਘ ਸੰਧੂ ਸਾਹਿਬ ਹੈਗੇ ਉਹਨਾਂ ਦੇ ਸੈਕਟਰੀ, ਉਹਨਾਂ ਨਾਲ ਗੱਲ ਹੋਈ ਹੈਗੀ ਆ, ਅਸੀਂ ਉੱਥੇ ਇਹਨੂੰ ਕਰ ਰਹੇ ਹੈਗੇ ਆ।
ਹੂੰ। ਜੀ। ਹੂੰ। ਓਕੇ, ਤੇ ਇੱਥੋਂ ਤੁਹਾਡੀ ਕਿੰਨੀ ਟੀਮ ਆ ਜਿਹੜੀ ਜਾਏਗੀ ਪੰਜਾਬ ਦੇ ਵਿੱਚ?
ਇੱਥੋਂ ਦੇਖੋ ਜੀ, ਸਾਡੇ ਜਿਹੜੇ ਹੈ ਜਗਤ ਪੰਜਾਬੀ ਸਭਾ ਦੇ ਮੈਂਬਰ ਐਵਰੇਜ 7 ਮੈਂਬਰ ਤੇ ਜਾ ਰਹੇ ਅਸੀਂ।
ਹੂੰ ਹੂੰ ਹੂੰ। ਜੀ।
ਉਦੋਂ ਬਾਅਦ ਇਹਨਾਂ ਸਿਆਲਾਂ ਦੇ ਵਿੱਚ ਹੋਰ ਸਾਰੇ ਦੇਸ਼ਾਂ ਤੋਂ ਵੀ, ਬਾਕੀ ਅਮਰੀਕਾ ਤੋਂ ਵੀ, ਇੰਗਲੈਂਡ ਤੋਂ ਵੀ, ਤੇ ਆਸਟ੍ਰੇਲੀਆ ਤੋਂ ਵੀ ਸਾਡੇ ਯਾਰ ਦੋਸਤ ਜਿਨ੍ਹਾਂ ਨਾਲ ਵੀ ਅਸੀਂ ਗੱਲ ਕੀਤੀ, ਅਸੀਂ ਕਾਨਫਰੰਸ ਕਰ ਰਹੇ ਹੈਗੇ ਆ, ਹਰੇਕ ਨੇ ਇਹ ਬੰਦੇ ਨੇ ਕਿਹਾ ਵੀ ਜੀ ਜਨਵਰੀ ਤੋਂ ਬਾਅਦ ਕਰਿਓ, ਕਿਉਂਕਿ ਸਾਰੇ ਬੰਦੇ ਹੀ ਉੱਥੇ ਗਏ ਹੋਏ ਹੁੰਦੇ ਹੈਗੇ ਆ।
ਜੀ।
ਮੇਰੇ ਖਿਆਲ ਆ ਇਹ ਇਕੱਲਾ ਬੰਦੇ ਜਾਣ ਵਾਲੇ ਨੇਗੇ, ਜਿਹੜੇ ਕਬੱਡੀ ਖੇਡਦੇ ਰਹੇ ਉਹ ਪੁਰਾਣੇ ਖਿਡਾਰੀਆਂ ਨੇ ਵੀ ਤੇ ਜਿਹੜੇ ਖਿਡਾਉਂਦੇ ਵੀ ਰਹੇ ਪ੍ਰਮੋਟਰ ਵੀ, ਉਹ ਵੀ ਹਰੇਕ ਨੇ ਸਾਨੂੰ ਕਿਹਾ ਵੀ ਇਹ ਕੰਮ ਬੜਾ ਬਹੁਤ ਚੰਗਾ ਹੈਗਾ, ਪਰ ਕਰੀਏ ਇਹਨੂੰ ਫਰਵਰੀ ਦੇ ਵਿੱਚ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਅਸੀਂ ਉਦੋਂ ਹੀ ਕਰਾਂਗੇ ਤਾਂ ਸਾਡੇ ਬੰਦੇ ਖਾਸੇ ਇੱਥੋਂ ਜਾ ਵੀ ਰਹੇ ਹੈਗੇ ਆ।
ਓਕੇ, ਤੇ ਸੰਧੂ ਸਾਹਿਬ, ਇਸ ਕਾਨਫਰੰਸ ਦੇ ਵਿੱਚ ਹੋਰ ਕੀ ਕੀ ਦੇਖਣ ਨੂੰ ਮਿਲੇਗਾ ਜਾਂ ਕੀ ਟੌਪਿਕਸ ਹੋਣਗੇ ਹੋਰ ਇਸ ਤੇ?
ਹਾਂਜੀ, ਇਹਦੇ ਵਿੱਚ ਇੱਕ ਤਾਂ ਅਸੀਂ ਜਿਹੜੇ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜਦੋਂ ਕਬੱਡੀ ਜਿਹੜੀ ਆ ਇਹ ਅੰਤਰਰਾਸ਼ਟਰੀ ਪੱਧਰ ਤੇ ਗਈ ਆ, ਕਿਉਂਕਿ 1947 ਦੀ ਵੰਡ ਤੋਂ ਬਾਅਦ ਇਹ ਕਬੱਡੀ ਸਾਡੇ ਪਿੰਡਾਂ ਸ਼ਹਿਰਾਂ 'ਚ ਤਾਂ ਪਹਿਲਾਂ ਹੀ ਸੀਗੀ। ਉਸ ਤੋਂ ਬਾਅਦ ਫਿਰ ਸਾਡੇ ਜਿਹੜੇ ਪਹਿਲੇ ਮੈਚ ਸ਼ੁਰੂਆਤੀ ਵਿੱਚ ਜਿਹੜੇ 40 ਦੇ ਦਹਾਕਿਆਂ ਤੋਂ ਜਾਂ 50 ਦੇ ਦਹਾਕੇ ਦੇ ਵਿੱਚ ਹੋਏ, ਉਹ ਪਾਕਿਸਤਾਨ ਦੇ ਨਾਲ ਹੀ ਕੋਈ ਸ਼ੁਰੂਆਤੀ ਹੋਏ। ਉਸ ਤੋਂ ਬਾਅਦ ਹਾਲਾਤ ਇੰਨੇ ਚੰਗੇ ਨਹੀਂ ਰਹੇ ਤੇ ਫਿਰ ਪਹਿਲੀ ਵਾਰੀ ਜਿਹੜੀ ਆ ਇਹ ਇੰਗਲੈਂਡ ਤੋਂ ਇੱਕ ਕਬੱਡੀ ਦੀ ਟੀਮ ਇੰਡੀਆ ਦੇ ਵਿੱਚ ਖੇਲਣ ਗਈ 73 ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਇੰਡੀਆ ਤੋਂ ਇੱਕ ਟੀਮ ਜਿਹਦੇ ਬਾਰੇ ਕਾਫੀ ਵੇਰਵੇ ਇਕੱਠੇ ਹੋਏ ਆ, ਚੱਠਾ ਸਾਹਿਬ ਦੱਸਣਗੇ, ਉਹ ਖੇਲਣ ਗਈ ਹੈਗੀ ਸੀ ਇੰਗਲੈਂਡ, ਜਿਹਦੇ ਚ ਕਿ 15 ਖਿਡਾਰੀ ਗਏ ਸੀਗੇ, ਨਾਲ ਕੋਚ ਹੋਰ ਸਾਰਾ ਜਿਹੜੇ ਮੈਂਬਰ ਜਾਂਦੇ ਆ ਉਹ ਗਏ ਸੀਗੇ। ਔਰ ਉਹ ਸ਼ੁਰੂਆਤ ਸੀਗੀ ਇਹਨੂੰ ਕਬੱਡੀ ਨੂੰ ਇੰਟਰਨੈਸ਼ਨਲ ਪੱਧਰ ਤੇ ਲਿਜਾਣ ਦੀ। ਔਰ ਉਹਨੇ ਜਿੰਨੇ ਵੀ ਹੁਣ ਤੱਕ ਉਹਦੇ ਬਾਰੇ ਇੱਕ ਕਾਫੀ ਟੇਬਲ ਬੁੱਕ ਛਪ ਰਹੀ ਆ ਤੇ ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਆ। ਤੇ ਉਦੋਂ ਇਹ ਜਦੋਂ ਅੰਤਰਰਾਸ਼ਟਰੀ ਪੱਧਰ ਤੇ ਆਈ ਕਬੱਡੀ, ਤੇ ਉਸ ਤੋਂ ਬਾਅਦ ਇਹਦਾ ਜਿਹੜਾ ਉਹ ਪਸਾਰ ਹੋਣਾ ਸ਼ੁਰੂ ਹੋਇਆ।
ਚੱਠਾ ਸਾਹਿਬ, ਆਪਾਂ ਪਿਛਲੇ ਪ੍ਰੋਗਰਾਮ 'ਚ ਮੈਨੂੰ ਲੱਗਦਾ ਇਹਦੇ ਬਾਰੇ ਹੀ ਗੱਲਬਾਤ ਕੀਤੀ ਸੀ, ਕਾਫੀ ਟੇਬਲ ਜਿਹੜੀ ਬੁੱਕ ਲਿਖੀ ਜਾ ਰਹੀ ਹੈ ਇੱਕ।
ਉਹ ਤਿਆਰ ਹੋ ਗਈ ਹੈ ਜੀ।
ਹੋ ਰਹੀ ਹੈ ਤਿਆਰ ਹਜੇ?
ਤਿਆਰ ਹੋ ਗਈ ਜੀ।
ਹੋ ਗਈ ਤਿਆਰ।
ਉਹਦਾ ਕੱਲਾ ਇੱਕੋ ਸੀਗਾ ਜੀ, ਮੈਂ ਤੁਹਾਨੂੰ ਦੱਸਿਆ ਸ਼ੁਰੂ ਦੀ ਗੱਲ ਸਰਜੀਤ ਸਿੰਘ ਦੀ ਕੀਤੀ ਨਾ ਗੱਲ ਜੀ, ਉਹ 74 ਦੇ ਵਿੱਚ ਕਈ ਪਹਿਲੀ ਵਾਰ ਖੇਡਣ ਆਏ ਸੀਗੇ। ਇਸ ਕਰਕੇ ਅਸੀਂ ਕਾਫੀ ਟੇਬਲ ਬੁੱਕ ਜਿਹੜੀ ਤਿਆਰ ਕਰ ਚੁੱਕੇ ਹੈਗੇ ਆ। ਉਹਨਾਂ ਦੇ ਵਿੱਚ 15 ਪਲੇਅਰ ਜਿਹੜੇ ਇਹ ਪੰਜਾਬ ਦੇ ਖੇਡਣ ਆਏ ਸੀਗੇ, ਉਹਨਾਂ ਸਾਨੂੰ ਉਸ ਵੇਲੇ ਸਿਰਫ ਦੋ ਫੋਟੋ ਮਿਲਦੀਆਂ ਸੀ, ਸਾਨੂੰ ਕੋਈ ਉਹਦਾ 51 ਸਾਲ ਹੋ ਗਏ, ਬੜਾ ਕੁਝ ਨਹੀਂ ਮਿਲਦਾ ਸੀਗਾ। ਹੁਣ ਜਿਹੜੀ ਕਾਫੀ ਟੇਬਲ ਅਸੀਂ ਬੁੱਕ ਛਾਪੀ ਆ, ਉਹ 'ਚ ਸਾਡੇ ਕੋਲ 16 ਫੋਟੋ ਉਹਨਾਂ ਮੈਚਾਂ ਦੀਆਂ ਹੋ ਚੁੱਕੀਆਂ ਹੈਗੀਆਂ ਵਾ। ਉਹ ਇੱਕ 44 ਪੇਜਾਂ ਦਾ ਇੱਕ ਕਾਫੀ ਟੇਬਲ ਬੁੱਕ ਹੈਗੀ ਆ, ਉਹ ਅਸੀਂ ਰਿਲੀਜ਼ ਵੀ ਕਰਾਂਗੇ। ਹੋ ਸਕਦਾ ਸਾਡੇ ਇਸ ਜਿਹੜਾ ਨਕੋਦਰ ਅਸੀਂ ਸੈਮੀਨਾਰ ਕਰਨ ਤੋਂ ਪਹਿਲਾਂ ਸਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਸੀਗੇ, ਜਿਹੜੇ ਸ਼ੰਕਰ ਤੋਂ ਸੀਗੇ, ਉਸ ਵੇਲੇ ਉਹ ਖਾਲਸਾ ਲਾਇਲਪੁਰ ਖਾਲਸਾ ਕਾਲਜ ਜਲੰਧਰ ਦੇ ਪ੍ਰਧਾਨ ਸੀਗੇ। ਉਹਨਾਂ ਤੇ ਰੱਬ ਨੂੰ ਪਿਆਰੇ ਹੋ ਗਏ, ਪਰ ਉਹਨਾਂ ਦੇ ਧਰਮ ਪਤਨੀ ਹੈਗੇ ਆ ਉਹ ਸਰਦਾਰਨੀ ਬਲਬੀਰ ਕੌਰ ਜੀ, ਅੱਜ ਕੱਲ ਉਹ ਉਹਦੇ ਪ੍ਰਧਾਨ ਹੈਗੇ ਆ। ਅਸੀਂ ਉਹਨਾਂ ਨਾਲ ਗੱਲ ਕੀਤੀ ਹੈਗੀ ਆ, ਅਸੀਂ 21 ਜਨਵਰੀ 2026 ਨੂੰ ਅਸੀਂ ਬੁੱਕ ਵੀ ਉੱਥੇ ਰਿਲੀਜ਼ ਕਰਾਂਗੇ ਤੇ ਇਸ ਕਰਕੇ ਸਾਨੂੰ ਬੜਾ ਚੰਗਾ ਲੱਗਾ ਹੈਗਾ, ਕਿਉਂਕਿ ਸ਼ੁਰੂਆਤੀ ਜਦੋਂ ਉਹ ਕਬੱਡੀ ਟੀਮ ਆਈ ਸੀ ਨਾ ਜੀ 74 ਦੇ ਵਿੱਚ, ਉਹਨਾਂ ਪਲੇਅਰਾਂ ਦੀ ਐਡਵਰਟਾਈਜ਼ਮੈਂਟ ਹੋ ਕੇ ਉਹਨਾਂ ਦੇ ਟ੍ਰਾਇਲ ਵੀ ਉੱਥੇ ਖਾਲਸਾ ਕਾਲਜ ਜਲੰਧਰ ਵਿੱਚ ਹੀ ਹੋਏ ਸੀਗੇ। ਤੇ ਮੈਂ ਕਹਿੰਦਾ ਉਹ ਬੁੱਕ ਵੀ ਜਿਹੜੀ ਹੈਗੀ ਆ ਉੱਥੋਂ ਹੀ ਸ਼ੁਰੂ ਹੋ ਗਈ। ਮੈਂ ਇਹ ਕਹਿ ਲਵਾਂ ਤੇ ਇੰਟਰਨੈਸ਼ਨਲ ਮੈਚਾਂ ਨੂੰ ਬਣਾਉਣ ਵਾਲੇ ਸਾਹਿਬ ਬਲਵੀਰ ਸਿੰਘ ਜੀ ਸਿਹਤ ਮੰਤਰੀ ਸੀਗੇ, ਇਹ ਅਤਕਥਨੀ ਨਹੀਂ ਹੋਊਗੀ।
ਜੀ ਬਿਲਕੁਲ। ਤੇ ਸਰ ਇਹ ਦੱਸਣਾ ਚਾਹੂੰਗੇ ਕਿ ਇੱਥੇ ਇਹਦੇ ਵਿੱਚ ਕੌਣ-ਕੌਣ ਪਹੁੰਚ ਸਕਦਾ ਹੈ, ਲਾਈਕ ਮੁੱਖ ਮਹਿਮਾਨ ਵਜੋਂ ਵੀ ਕੋਈ ਸ਼ਿਰਕਤ ਕਰਨਗੇ?
ਬਿਲਕੁਲ ਜੀ, ਉੱਥੇ ਪੰਜਾਬ ਦੇ ਵਿੱਚ ਇਸ ਵੇਲੇ ਜਦੋਜਹਿਦ ਚੱਲ ਰਹੀ ਹੈਗੀ ਟਰਾਈ ਇਸ ਚੀਜ਼ ਦੀ ਕਿ ਅਸੀਂ ਜਿਹੜੇ ਬਹੁਤ ਹੀ ਨਾਮਵਰ ਹੈਗੇ ਆ ਸ਼ਖਸੀਅਤਾਂ, ਉਹਨਾਂ ਨੂੰ ਸੱਦਣ ਦੀ ਕੋਸ਼ਿਸ਼ ਕਰਾਂਗੇ। ਔਰ ਜਿਹੜੀ ਚੱਠਾ ਸਾਹਿਬ ਸ਼ਾਇਦ 21 ਜਨਵਰੀ ਕਹਿ ਗਏ ਆ, ਉਹਦੀ ਡੇਟ ਇੱਕ ਵਾਰੀ 31 ਜਨਵਰੀ ਅਸਲ 'ਚ ਹੈਗੀ ਆ, ਤੇ ਉਹ ਜਿਹੜਾ ਫੰਕਸ਼ਨ ਉੱਥੇ ਜਲੰਧਰ ਅਸੀਂ ਖਾਲਸਾ ਕਾਲਜ ਕਰਨ ਜਾ ਰਹੇ ਆ, ਜੇ ਸਾਰਾ ਕੁਝ ਠੀਕ ਠਾਕ ਚੱਲਿਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਖਿਡਾਰੀ ਹੈਗੇ ਆ, ਅਸੀਂ ਤਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹੈਗੇ ਉੱਥੇ ਆਉਣ ਦਾ, ਤੇ ਜਿਹੜੇ ਪੁਰਾਣੇ ਖਿਡਾਰੀ ਹੈਗੇ ਆ ਜਾਂ ਸਪੋਰਟਰ ਹੈਗੇ ਆ ਜਾਂ ਕਬੱਡੀ ਪ੍ਰੇਮੀ ਹੈਗੇ ਆ, ਉਹ ਸਾਰੇ ਆਉਣ ਤੇ ਇਸ ਇੱਕ ਨਵੀਂ ਚੀਜ਼ ਹੈਗੀ ਆ ਇਹ, ਇਹਨੂੰ ਦੇਖਣ ਤੇ ਉਹਦੇ ਨਾਲ ਜਿਹੜਾ ਕਬੱਡੀ ਦਾ ਮੁੱਢਲਾ ਇਤਿਹਾਸ ਆ ਉਹਦੇ ਬਾਰੇ ਸਾਰੀ ਜਾਣਕਾਰੀ ਮਿਲ ਜੂਗੀ।
31
ਤੇ ਇਹਦੇ ਵਿੱਚ ਕੋਈ ਲਿਮਿਟੇਸ਼ਨ ਤਾਂ ਨਹੀਂ ਹੈ ਕਿ ਇੰਨੇ ਲੋਕ ਹੀ ਅੰਦਰ ਆ ਸਕਦੇ ਨੇ? ਖੁੱਲ੍ਹਾ ਸੱਦਾ ਦਿੱਤਾ ਜਾ ਰਿਹਾ ਸਾਰਿਆਂ ਨੂੰ?
ਜਿਹੜਾ ਅਸੀਂ ਪ੍ਰੋਗਰਾਮ ਨਕੋਦਰ ਦੇ ਵਿੱਚ ਕਰਾਂਗੇ, ਉਹਦੇ ਵਿੱਚ ਅਸੀਂ ਟਰਾਈ ਕਰਾਂਗੇ ਕਿ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਊਗਾ, ਪਰ ਜਿਹੜਾ ਅਸੀਂ ਖਾਲਸਾ ਕਾਲਜ ਜਲੰਧਰ ਪ੍ਰੋਗਰਾਮ ਕਰਾਂਗੇ ਉਹਦੇ ਲਈ ਅਸੀਂ ਜਿਹੜਾ ਹੈਗਾ ਉਹ ਸੱਦਾ ਪੱਤਰ ਦੇਵਾਂਗੇ, ਉਹੀ ਆਦਮੀ ਆ ਸਕਣਗੇ।
ਤੇ ਚੱਠਾ ਸਰ ਇਹ ਦੱਸਣਾ ਚਾਹੂੰਗੇ ਕਿ ਇਸ ਸੈਮੀਨਾਰ ਤੋਂ ਬਾਅਦ ਇਹਦੀ ਜੇਕਰ ਸਮਾਜ ਲਈ ਦੇਣ ਦੀ ਗੱਲ ਕਰੀਏ ਤਾਂ ਕੀ ਜਿਹੜੀ ਸਿੱਖਿਆ ਮਿਲੇਗੀ, ਖਾਸ ਕਰ ਨੌਜਵਾਨ ਪੀੜ੍ਹੀ ਲਈ ਕਿਉਂ ਜ਼ਰੂਰੀ ਹੈ ਇਸ ਤਰ੍ਹਾਂ ਦੇ ਸੈਮੀਨਾਰ ਅਟੈਂਡ ਕਰਨਾ?
ਉਹਨੇ ਗੁਰਜੀਤ ਜੀ ਕਹਿੰਦੇ ਹੁੰਦੇ ਆ, ਪੰਜਾਬੀ ਇਤਿਹਾਸ ਰਚ ਤਾਂ ਦਿੰਦੇ, ਲਿਖਦੇ ਨਹੀਂਗੇ। ਅਸੀਂ ਬਾਅਦ ਦੇ ਨਹੀਂ, ਅਸੀਂ ਪਹਿਲਾਂ ਹੀ ਹਰੇਕ ਦੇ ਬੰਦੇ ਕੋਲੋਂ ਜਿਹੜੇ ਅਸੀਂ 8-9 ਵਿਸ਼ੇ ਰੱਖੇ ਹੈਗੇ ਆ ਵੀ ਪੰਜਾਬ ਕਬੱਡੀ ਦਾ ਇਤਿਹਾਸ ਕੀ ਹੈਗਾ, ਪੰਜਾਬ ਦੇ ਕਬੱਡੀ ਦੇ ਖਿਡਾਰੀ ਕਿਹੜੇ ਕਿਹੜੇ ਹੈਗੇ ਆ, ਉਹਨਾਂ ਦੇ ਪ੍ਰਮੋਟਰ ਕਿਹੜੇ ਹੈਗੇ ਆ, ਉਹਨਾਂ ਦੇ ਕਮੈਂਟੇਟਰ ਕਿਹੜੇ ਹੈਗੇ ਆ, ਇਹਨਾਂ ਸਾਰਿਆਂ ਦੇ ਅਸੀਂ PAPER ਲਿਖਾ ਰਹੇ ਹੈਗੇ ਆ। ਜੇ ਚ ਪ੍ਰਿੰਸੀਪਲ ਸਰਵਣ ਸਿੰਘ ਉਹਨਾਂ ਨਾਲ ਗੱਲ ਹੋ ਗਈ ਆ, ਉਹਨਾਂ ਨੇ ਘੱਟੋ ਘੱਟ 5 ਕਿਤਾਬਾਂ ਕਬੱਡੀ ਦੇ ਲਿਖੀਆਂ ਹੋਈਆਂ। ਪੋਸੀਬਲ ਹੈਗਾ, ਪੋਸੀਬਲ ਕੀ ਉਹਨਾਂ ਨੇ ਸਾਨੂੰ ਯੈਸ ਕੀਤੀ ਹੋਈ ਆ, ਉਹ ਕੀ ਨੋਟ ਸਪੀਕਰ ਦੇ ਤੌਰ ਤੇ ਹੋਣਗੇ। ਅੱਗੇ ਪੰਜਾਬੀ ਕਾਨਫਰੰਸਾਂ ਦੇ ਕੀ ਨੋਟ ਸਪੀਕਰ ਦਾ PAPER ਪੜ੍ਹੇ ਜਾਂਦੇ ਸੀਗੇ, ਕਦੀ ਕਬੱਡੀ ਤੇ ਨਹੀਂ ਪੜ੍ਹੇ ਗਏ। ਤੇ ਜਿਹੜੇ ਉੱਥੇ ਦੋ ਮੁੰਡੇ ਜਿਹੜੇ ਇਸ ਵੇਲੇ ਹੈਗੇ ਆ, ਮੈਂ ਮੁੰਡੇ ਕਹਿਣਾ ਹੈਂਡ 50-50 ਸਾਲ ਤੋਂ ਉੱਪਰ ਹੀ ਹੈਗੇ ਆ, ਉਹਨਾਂ ਨੇ PhD ਵੀ ਇੱਥੇ ਕਬੱਡੀ ਤੇ ਕੀਤੀ ਹੋਈ ਆ। ਸਾਡਾ ਉਹਨਾਂ ਨਾਲ ਸੰਪਰਕ ਵੀ ਇਹਨਾਂ ਨੇ ਬਣਾਇਆ ਹੈਗਾ, ਉਹ ਵੀ ਸਾਰੇ PAPER ਲਿਖ ਰਹੇ ਹੈਗੇ ਆ। ਇਹਨਾਂ ਦੇ PAPER ਸਾਡੇ ਪੜ੍ਹ ਵੀ ਹੋਣਗੇ ਤੇ ਉਸ ਤੋਂ ਬਾਅਦ ਇਤਿਹਾਸ ਇਹ ਲਿਖਿਆ ਵੀ ਜਾਊਗਾ। ਮੇਰੇ ਖਿਆਲ ਇਹ ਸਾਡੇ ਮੇਰੇ ਖਿਆਲ ਹੈ ਕਿ ਚੰਗਾ ਕੰਮ ਹੋਊਗਾ ਜੇ ਪਹਿਲੀ ਵਾਰੀ ਇਹ ਜੇ ਇੱਕ ਇਹੋ ਜਿਹੀ ਕੋਈ ਸਾਈ ਸੈਮੀਨਾਰ ਕਰ ਰਹੇ ਹੈਗੇ ਆ ਤੇ ਪਹਿਲੀ ਵਾਰ ਇੱਕ ਇੱਕ ਰਾਈਟਰ ਨੇ ਤੇ ਕਿਤਾਬ ਲਿਖੀ ਹੋਊਗੀ, ਪਰ ਸਾਰੇ ਰਾਈਟਰਾਂ ਦੀ ਇਕੱਠਿਆਂ ਦੀ ਕੀਤੀ ਹੋਈ ਉਹ ਇੱਕ ਪਹਿਲੀ ਵਾਰੀ ਇਹ ਕਿਤਾਬ ਜਿਹੜੀ ਛਪੂ।
ਜੀ।
ਇਹਨੂੰ ਕੀ ਕਹਿ ਲਓ, ਇੱਕ ਸੈਮੀਨਾਰ ਦੀ ਕਾਰਵਾਈ ਜਿਹੜੀ ਹੈ ਪਹਿਲੀ ਹੋਊਗੀ।
ਜੀ, ਤੇ ਜੇਕਰ ਕੋਈ ਹੋਰ ਰਿਸਰਚ PAPER ਭੇਜਣਾ ਚਾਹੁੰਦਾ ਤਾਂ ਭੇਜ ਸਕਦੇ ਨੇ ਕੀ ਉਹ?
ਬਿਲਕੁਲ, ਅਸੀਂ ਇਹਦੀ ਐਡਵਰਟਾਈਜ਼ਮੈਂਟ ਵੀ ਕਰ ਰਹੇ ਹੈਗੇ ਆ ਤੇ ਉਹਨਾਂ 'ਚ ਜਿੱਦਾਂ ਕਬੱਡੀ ਦਾ ਇਤਿਹਾਸ ਹੋ ਗਿਆ, ਇੱਕ ਵਿਸ਼ਾ ਤੇ ਇਹ ਹੋ ਗਿਆ, ਕਬੱਡੀ ਖਿਡਾਰੀਆਂ ਬਾਰੇ, ਜਿਹੜੀ 1974 ਦੀ ਟੀਮ ਬਾਰੇ, 1973 ਦੀ ਟੀਮ ਬਾਰੇ, ਪਾਕਿਸਤਾਨ ਨਾਲ ਜਿਹੜੇ 3 ਸਾਲ ਮੈਚ ਹੋਏ ਆ 53, 54 ਤੇ 57, ਉਹਨਾਂ ਦੇ ਬਾਰੇ, ਕੋਈ ਕਿਹੜੇ ਕਿਹੜੇ ਕਮੈਂਟੇਟਰ ਹੈਗੇ ਆ, ਕਿਹੜੇ ਕਿਹੜੇ ਪ੍ਰਮੋਟਰ ਹੈਗੇ ਆ, ਉਹਨਾਂ ਇਹ ਸੱਤ ਕੇ ਵਿਸ਼ੇ ਸਾਡੇ, ਇਹਨਾਂ ਤੇ ਕੋਈ ਵੀ ਬੰਦਾ ਇੱਥੇ ਲਿਖ ਸਕਦਾ ਹੈਗਾ ਵਾ।
ਓਕੇ। ਜੀ। ਹੂੰ। ਜੀ। ਹੂੰ। ਜੀ। ਹੂੰ, ਹੂੰ, ਹੂੰ।
ਅਸੀਂ ਉਹਨਾਂ ਨੂੰ ਚੋਣਵੇਂ, ਹਰੇਕ ਤੇ ਨਹੀਂ ਮੈਂ ਕਹਿੰਦਾ ਹਰੇਕ ਹੀ ਛਪ ਜੂਗਾ, ਪਰ ਚੋਣਵੇਂ ਪੱਤਰ ਜੇ ਦੂਜੇ ਵੀ ਕਰੇ ਡੁਪਲੀਕੇਸੀ ਹੋਵੇ ਤੇ ਨਹੀਂ ਛਾਪਦੇ ਅਸੀਂ।
ਜੀ। ਜੀ।
ਜੇ ਕੋਈ ਚੋਣਵੇਂ ਪੱਤਰ ਅਸੀਂ ਛਾਪਾਂਗੇ ਵੀ ਤੇ ਉਹਨਾਂ ਲੇਖਕਾਂ ਨੂੰ ਉੱਥੇ ਬੋਲਣ ਦਾ ਵੀ, PAPER ਪ੍ਰੈਜ਼ੈਂਟ ਕਰਨ ਦਾ ਮੌਕਾ ਵੀ ਦਿੱਤਾ ਜਾਊਗਾ।
ਓਕੇ, ਤੇ ਸਰ ਇੱਕ ਗੱਲ ਜ਼ਰੂਰ ਕਰਨੀ ਚਾਹਾਂਗੀ, ਜਿਵੇਂ ਅੱਜ ਕੱਲ੍ਹ ਟੈਕਨੋਲੋਜੀ ਵੱਧ ਗਈ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਆ ਚੁੱਕਿਆ, ਤਾਂ ਤੁਹਾਨੂੰ ਲੱਗਦਾ ਹੈ ਕਿ ਕਬੱਡੀ ਦੀ ਜਿਹੜੀ ਖੇਡ ਹੈ ਕਿਤੇ ਪਿੱਛੇ ਰਹਿ ਗਈ ਹੈ ਜਾਂ ਫਿਰ ਅੱਜ ਵੀ ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹ ਪਸੰਦ ਕਰਦੇ ਨੇ ਇਹੋ ਜਿਹੀਆਂ ਖੇਡਾਂ ਖੇਡਣੀਆਂ?
ਬਿਲਕੁਲ ਜੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈਗਾ ਆ, ਜਿਹੜਾ ਬੰਦਾ ਨਾ ਜਿਹਦੇ ਵਿੱਚ ਜ਼ੋਰ ਨਹੀਂ ਹੈਗਾ ਉਹ ਸ਼ਤਰੰਜ ਹੀ ਖੇਲ ਸਕਦਾ।
ਹੂੰ, ਹੂੰ। ਹੂੰ।
ਬਾਕੀ ਗੇਮਾਂ 'ਚ ਹੋਰ ਕੋਈ ਸਾਰੀਆਂ ਗੇਮਾਂ ਜ਼ੋਰ ਨਾਲ ਹੀ ਖੇਲ ਹੁੰਦੀਆਂ।
ਜੀ। ਹੂੰ, ਹੂੰ।
ਇਹ ਜਿਹੜੀ ਸਾਡੀ ਕਬੱਡੀ ਤੇ ਪਹਿਲਵਾਨੀ ਆ ਨਾ, ਇਹ ਸਾਡੇ ਬਿਲਕੁਲ ਮੁੱਢਲੀ ਗੇਮ ਹੈਗੀ ਆ, ਤੇ ਜਿਹਨੇ ਬਿਲਕੁਲ ਵੀ ਨਾ ਖੇਲੀ ਹੋਊਗੀ ਕਬੱਡੀ, ਉਹਨੇ ਕਦੇ ਨਾ ਕਦੇ ਆਪਣੇ ਬਾਪੂ ਦੀ ਲੱਤ ਜ਼ਰੂਰ ਕਬੱਡੀ ਕਬੱਡੀ ਕਹਿ ਕੇ ਫੜੀ ਹੋਊਗੀ।
ਜੀ। ਜੀ, ਜੀ।
ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਜਿਹੜੀ ਗੇਮ ਹੈਗੀ ਇਹ ਪਿੱਛੇ ਜਾਊਗੀ, ਪਰ ਅੱਜ ਕੱਲ੍ਹ ਜਿਹੜੀ ਕਬੱਡੀ ਹੈਗੀ ਆ ਉਹ ਬਹੁਤ ਜ਼ਿਆਦਾ ਕਮਾਈ ਦਾ ਸਾਧਨ ਵੀ ਹੈਗਾ ਆ।
ਹੂੰ, ਹੂੰ।
ਜਿਹੜੇ ਪਲੇਅਰ ਹੈਗੇ ਆ ਉਹ ਬਹੁਤ ਵਧੀਆ ਕਮਾਈ ਕਰਦੇ ਆ, ਬਹੁਤ ਮਿਹਨਤ ਕਰਦੇ ਆ ਔਰ ਬਹੁਤ ਹੀ ਚੰਗੀ ਕਬੱਡੀ ਖੇਲੀ ਜਾਂਦੀ ਆ।
ਜੀ। ਹੂੰ।
ਅਸੀਂ ਪ੍ਰਮੋਟ ਕਰਨਾ ਚਾਹੁੰਦੇ ਹਾਂ ਇਹੋ ਜਿਹੀ ਗੇਮ ਜਿਹੜੀ ਹੈਗੀ ਆ ਉਹਨੂੰ, ਕਿਉਂਕਿ ਸਾਡੇ ਜਿਹੜੀ ਸਰੀਰਕ ਤੌਰ ਤੇ ਇਹਦੇ ਨਾਲ ਜਿਹੜਾ ਉਹ ਸਭ ਤੋਂ ਪਹਿਲਾਂ ਤਕੜਾ ਹੁੰਦਾ ਬੰਦਾ, ਤੇ ਬਾਕੀ ਜਿੰਨੇ ਵੀ ਪਲੇਅਰ ਹੈਗੇ ਆ ਉਹ ਅਗਰੈਸਿਵ ਜ਼ਰੂਰ ਹੁੰਦੇ ਆ, ਉਹਨਾਂ ਨੇ ਉਹ ਕਦੇ ਵੀ ਖੇਲ ਕੇ ਬਾਅਦ ਵਿੱਚ ਘਰ ਨਹੀਂ ਬਹਿਣ ਵਾਲੇ।
ਜੀ। ਜੀ। ਹੂੰ।
ਤੇ ਅਸੀਂ ਵੀ ਦੇਖਿਆ ਕਿ ਕਬੱਡੀ ਖੇਲਣ ਵਾਲੇ ਜਾਂ ਪਹਿਲਵਾਨੀ ਕਰਨ ਵਾਲੇ ਹਮੇਸ਼ਾ ਬੰਦੇ ਜਿਹੜੇ ਉਹ ਅੰਤਰਰਾਸ਼ਟਰੀ ਪੱਧਰ ਤੇ ਰਹਿੰਦੇ ਆ ਤੇ ਜਾਂਦੇ ਆ।
ਜੀ, ਬਿਲਕੁਲ ਜੀ।
ਹਾਂਜੀ, ਇਸ ਕਰਕੇ ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਅੱਜ ਜਿਹੜਾ ਜ਼ਮਾਨਾ ਸੋਸ਼ਲ ਮੀਡੀਆ ਦਾ ਆ ਗਿਆ ਉਹਦੇ ਕਰਕੇ ਇਹਨੂੰ ਢਾਹ ਲੱਗੂਗੀ, ਪਰ ਕੁਛ ਨਾ ਕੁਛ ਲੋਕ ਨਿਕਲਣਗੇ ਜਿਹੜੇ ਕਿ ਇਸ ਕਬੱਡੀ ਖੇਲ ਨੂੰ ਹੋਰ ਇਸ ਤੋਂ ਅੱਗੇ ਲੈ ਕੇ ਜਾਣਗੇ।
ਹੂੰ, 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 ਹੂੰ। ਜੀ। ਕਿਆ ਬਾਤ ਹੈ। ਤੇ ਚੱਠਾ ਸਰ, ਇਹਦੇ ਨਾਲ ਹੀ ਦਰਸ਼ਕਾਂ ਨੂੰ ਕੋਈ ਹੋਰ ਸੁਨੇਹਾ ਦੇਣਾ ਚਾਹੋਗੇ ਜਾਂ ਕੁਝ ਹੋਰ ਜਾਣਕਾਰੀ ਸਾਂਝੀ ਕਰਨੀ ਚਾਹੋਗੇ?
ਮੇਰੀ ਕੋਈ ਹਰੇਕ ਨੂੰ ਬੇਨਤੀ ਹੈਗੀ ਆ, ਤੁਹਾਨੂੰ ਕਿਸੇ ਕਬੱਡੀ ਪਲੇਅਰ ਦਾ ਪਤਾ ਹੋਵੇ ਪੁਰਾਣੇ ਦਾ, ਜਿਹਦਾ ਸਾਨੂੰ ਨਹੀਂ ਪਤਾ, ਸਾਨੂੰ ਪਤਾ ਵਾ ਤਾਂ ਵੀ ਤੁਸੀਂ ਦੱਸ ਦਿਓ। ਅਸੀਂ ਚਾਹੁੰਦੇ ਹਾਂ ਵੀ ਉਹਦਾ ਇਸ ਕਿਤਾਬ ਦੇ ਵਿੱਚ, ਇਸ ਕਾਰਵਾਈ ਵਿੱਚ ਨਾਂ ਛਾਪਿਆ ਜਾਵੇ। ਅਸੀਂ ਉਹਨਾਂ ਦਾ ਪ੍ਰਮੋਟਰਾਂ ਦਾ ਵੀ ਨਾਂ ਦੇਣਾ ਚਾਹੁੰਦੇ ਹੈਗੇ ਆ ਵੀ ਜਿਨ੍ਹਾਂ ਨੇ ਕਬੱਡੀ ਨੂੰ ਪ੍ਰਮੋਟ ਕਰਦੇ ਹੈਗੇ ਆ। ਕਬੱਡੀ ਦੇ ਪਿੱਛੇ ਤੇ ਕੀ ਜਾਣੀ ਹੈਗੀ ਆ, ਇੱਕ ਬੰਨੇ ਤੁਸੀਂ ਕਬੱਡੀ ਦਾ ਮੈਚ ਕਰ ਲਓ ਤੇ ਦੂਸਰੇ ਬੰਨੇ ਤੁਸੀਂ ਭਾਵੇਂ ਓਲੰਪਿਕ ਦਾ ਜਿਹੜਾ ਮਰਜ਼ੀ ਮੈਚ ਤੁਸੀਂ ਲਾ ਲਓ, ਜਿਹੜਾ ਰਸ਼ ਜ਼ਿਆਦਾ ਉਹ ਸਾਡੀ ਪੰਜਾਬੀ ਦੀ ਕਬੱਡੀ ਦੀ ਗੇਮ ਦੇ ਵਿੱਚ ਹੀ ਹੋਣਾ ਹੈਗਾ। ਕਬੱਡੀ ਹਮੇਸ਼ਾ ਹਰਮਨ ਪਿਆਰੀ ਰਹੀ ਹੈਗੀ ਆ। ਉਹ ਮਾਂ ਖੇਡ ਤੇ ਨਹੀਂ ਮੰਨਦਾ ਹੁੰਦਾ, ਮੈਂ ਕਹਿੰਦਾ ਮੇਰੀ ਮਾਂ ਨੇ ਨਹੀਂ ਖੇਡੀ, ਮੇਰਾ ਪਿਓ ਖੇਡਦਾ ਰਿਹਾ ਹੈਗਾ ਵਾ। ਪਰ ਅਸੀਂ ਉਹਨੂੰ ਚੰਗੀ ਇਸ ਕਰਕੇ ਸਮਝਦੇ ਹਾਂ, ਸ਼ੁਰੂਆਤ ਸਾਡਾ ਮਾਂ ਖੇਡ ਅਸੀਂ ਕਿ ਕਹਿੰਦੇ ਹਾਂ, ਕਿਉਂਕਿ ਸਭ ਤੋਂ ਪਹਿਲੀ ਸਾਡੀ ਖੇਡ ਹੈਗੀ ਆ। ਇਹਦਾ ਇਤਿਹਾਸ, ਕਬੱਡੀ ਕਦੋਂ ਸ਼ੁਰੂ ਹੋਈ ਸੀਗੀ? ਪਹਿਲਾਂ ਕਹਿੰਦੇ ਤੇ ਹੈਗੇ ਵੀ 4000 ਸਾਲ ਪੁਰਾਣੀ ਹੋਊਗੀ, ਤੇ ਮਹਾਰਾਜਾ ਮਹਾਭਾਰਤ ਦੇ ਵਿੱਚ ਵੀ ਇਹਦਾ ਜ਼ਿਕਰ ਆਉਂਦਾ ਹੈਗਾ ਵਾ, ਜਦੋਂ ਫੌਜੀਆਂ ਨੂੰ ਟ੍ਰੇਨਿੰਗ ਦੇਣ ਲਈ ਉਹਨਾਂ ਦਾ ਸਰੀਰਕ ਬਲ ਤਕੜਾ ਕਰਨ ਦੀ ਸ਼ੁਰੂ ਕੀਤੀ ਹੋਊਗੀ। ਅੱਜ ਕੱਲ੍ਹ ਇਹਦੇ ਰੂਲ ਵੀ ਬਣ ਚੁੱਕੇ ਹੈਗੇ ਆ, ਅਸੂਲ ਵੀ ਬਣ ਚੁੱਕੇ ਹੈਗੇ ਆ। ਅਸੀਂ ਚਾਹੁੰਦੇ ਆ ਵੀ ਜੇ ਤੁਹਾਨੂੰ ਕਿਸੇ ਵੀ ਪਲੇਅਰ ਦਾ, ਪੁਰਾਣੇ ਪਲੇਅਰ ਦਾ, ਜੇਕਰ ਤੁਸੀਂ ਪਹਿਲਾਂ ਪੁਰਾਣੇ ਪਲੇਅਰ ਰਹੇ ਹੈਗੇ ਹੋ ਤੇ ਤਾਂ ਵੀ ਸਾਨੂੰ ਦੱਸਿਓ। ਜਦੋਂ ਅਸੀਂ ਉਹ ਪੁਰਾਣੇ ਪਲੇਅਰਾਂ ਨਾਲ ਗੱਲ ਕਰਦੇ ਆ, ਉਹਨਾਂ ਨੂੰ ਵੀ ਚੰਗੀ ਲੱਗਦੀ ਹੈ, ਉਹ ਵੀ ਚਾਹੁੰਦੇ ਹੈਗੇ ਅਸੀਂ ਉੱਥੇ ਹਾਜ਼ਰ ਹੋਵਾਂਗੇ ਤੇ ਸਾਰੇ ਹੀ ਉੱਥੇ ਆਉਣ ਤਾਂ ਕਿ ਇੱਕ ਵਧੀਆ ਇੱਕ ਸੈਮੀਨਾਰ ਅਸੀਂ ਇਹਦੇ ਬਾਰੇ ਕਰ ਸਕੀਏ।
ਜੀ, ਤੇ ਸਰ, ਤੁਹਾਨੂੰ ਕੰਟੈਕਟ ਕਿਵੇਂ ਕੀਤਾ ਜਾਵੇ ਜੇਕਰ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦੇ?
ਇਹ ਉਹਦੇ ਲਈ ਮੇਰਾ ਟੈਲੀਫੋਨ ਨੰਬਰ ਹੈਗਾ ਵਾ, ਜਿਹੜਾ WhatsApp number ਹੈਗਾ 6474031299। ਇਹ ਤੇ ਤੁਸੀਂ ਕੋਈ ਵੀ ਜਾਣਕਾਰੀ ਦੇ ਦਿਓ ਜਾਂ ਕੋਈ ਪੁਰਾਣੀ ਤੁਹਾਡੇ ਕੋਲ ਫੋਟੋ ਪਈ ਹੋਵੇ। ਸਾਨੂੰ ਕਬੱਡੀ ਵਾਲੇ ਪਲੇਅਰਾਂ ਦਾ ਪਤਾ ਨਹੀਂ ਲੱਗਦਾ, ਜਿਹੜੇ ਪਾਕਿਸਤਾਨ ਦੇ ਮੈਚ 1953, 54, 57 ਚ ਆਏ ਹੈਗੇ ਆ, ਸਾਡੇ ਕੋਲ ਫੋਟੋ ਤੇ ਇੱਕ ਆ ਗਈ ਹੈਗੀ ਆ, ਕਈ ਸਾਨੂੰ ਪਲੇਅਰਾਂ ਦਾ ਨਹੀਂ ਪਤਾ ਲੱਗ ਰਿਹਾ। ਜਿਵੇਂ ਅਜੀਤ ਸਿੰਘ ਮਾਲੜੀ ਕਹਿੰਦੇ ਸੀਗੇ, ਉਹ ਕੈਪਟਨ ਸੀਗੇ, ਹਜੇ ਤੱਕ ਮੈਨੂੰ ਫੋਟੋ ਸਿਆਣ ਨਹੀਂ ਹੋ ਰਹੀ ਉਹ ਕਿਹੜੀ ਫੋਟੋ ਉਹਨਾਂ ਦੀ ਹੈਗੀ ਆ। ਮੈਂ ਉਹਨਾਂ ਦੇ ਬੇਟੇ ਦੇ ਨਾਲ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ ਵਾਂ, ਸੁਨੇਹਾ ਭੇਜ ਕੇ ਵੀ ਉਹਨਾਂ ਦੀ ਫੋਟੋ ਸਾਨੂੰ ਸਿਆਣ ਕੀਤੀ ਜਾਵੇ। ਹਜੇ ਤੋਖੀ ਇੱਕ ਦੀ ਸਿਆਣ ਆਉਂਦੀ ਹੈ, ਤੋਖੀ ਐਟਮ ਬੰਬ ਸਭ ਤੋਂ ਤਕੜਾ ਤੇ ਪੁਰਾਣੀ ਕਬੱਡੀ ਖਿਡਾਰੀ ਹੈਗਾ। ਮੈਂ ਹਰੇਕ ਨੂੰ ਚਾਹੁੰਦਾ ਹੈਗਾ ਜੇ ਕਿਸੇ ਕੋਲ ਕੋਈ ਪੁਰਾਣੀ ਫੋਟੋ ਪਈ ਹੋਵੇ, ਗਰੁੱਪ ਫੋਟੋ ਹੋਵੇ, ਸਾਨੂੰ ਭੇਜ ਦੇਵੇ, ਅਸੀਂ ਇਸ ਕਾਰਵਾਈ ਤੇ ਬਿਲਕੁਲ ਛਾਪਾਂਗੇ ਜੀ।
ਤੇ ਸੰਧੂ ਸਾਹਿਬ, ਤੁਹਾਡਾ ਕੀ ਸੁਨੇਹਾ ਸਾਡੇ ਦਰਸ਼ਕਾਂ ਨੂੰ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ Hamdard Tv ਜਾਂ ਹਮਦਰਦ ਗਰੁੱਪ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਰੇ ਹੀ ਫੰਕਸ਼ਨਾਂ ਤੇ ਸਾਡੇ ਹਮੇਸ਼ਾ ਵੱਧ ਚੜ੍ਹ ਕੇ ਜਿਹੜੀ ਉਹ ਮਦਦ ਕੀਤੀ ਔਰ ਅਸੀਂ ਆਪਣਾ ਸੁਨੇਹਾ ਜਿਹੜਾ ਆਪਣੇ ਸਭ ਤੋਂ ਪਹਿਲਾਂ ਸ਼ੁਰੂ ਕਰਨ ਤੋਂ Hamdard Tv ਤੇ ਹੀ ਦਿੰਦੇ ਆ ਤੇ ਬਹੁਤ ਬਹੁਤ ਧੰਨਵਾਦ। ਔਰ ਦਰਸ਼ਕਾਂ ਨੂੰ ਇਹ ਬੇਨਤੀ ਹੈ ਕਿ ਇਸ ਜਿਹੜਾ ਪ੍ਰੋਗਰਾਮ ਹੈਗਾ ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਣ ਤੇ ਅਸੀਂ ਇਹਨੂੰ ਹੋਰ ਇਸ ਤੋਂ ਅੱਗੇ ਲੈ ਕੇ ਜਾ ਸਕੀਏ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ ਦੋਵਾਂ ਦਾ, ਤੁਸੀਂ ਸਾਡੇ ਸਟੂਡੀਓ 'ਚ ਆਏ ਤੇ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਾਈ।
ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਗਈ ਹੈ ਇੰਟਰਨੈਸ਼ਨਲ ਕਬੱਡੀ ਸੈਮੀਨਾਰ ਨੂੰ ਲੈ ਕੇ, ਜੋ ਕਿ ਪੰਜਾਬ ਦੇ ਵਿੱਚ ਹੋਣ ਜਾ ਰਿਹਾ ਫਰਵਰੀ 2026 ਦੇ ਵਿੱਚ, ਤੇ ਗੱਲਬਾਤ ਕੀਤੀ ਗਈ ਹੈ ਅਜੈਬ ਸਿੰਘ ਚੱਠਾ ਜੀ ਤੇ ਸੰਤੋਖ ਸਿੰਘ ਸੰਧੂ ਜੀ ਦੇ ਵੱਲੋਂ। ਉਮੀਦ ਹੈ ਤੁਹਾਨੂੰ ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ। ਤੁਸੀਂ ਜੇਕਰ ਕੋਈ ਹੋਰ ਵਧੇਰੇ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਜ਼ਰੂਰ ਫੋਨ ਕਰ ਸਕਦੇ ਹੋ, ਤੇ ਪ੍ਰੋਗਰਾਮ ਨੂੰ ਜੇਕਰ ਤੁਸੀਂ ਦੁਬਾਰਾ ਦੇਖਣਾ ਚਾਹੁੰਦੇ ਹੋ ਤਾਂ YouTube channel Hamdard Media Group ਤੇ ਜਾ ਕੇ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਨਾਲ ਸਾਂਝਾ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ Hamdard Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।